ਨਾਰਮਲ ਪਾਣੀ ਤੁਹਾਡੇ ਹੱਥ ਸਾਫ਼ ਕਰੂਗਾ, ਤੁਹਾਡੇ ਕੱਪੜੇ ਧੋਂਦਾ ਹੈ, ਸਾਰਾ ਕੁਝ ਸਾਫ਼ ਕਰਦਾ ਹੈ। ਲੇਕਿਨ ਤੁਸੀਂ ਜੇ ਇਹੀ ਸੋਚੋ ਕਿ ਤੁਹਾਡੇ ਫਿਲਟਰ ਰਾਹੀਂ ਆਇਆ ਹੋਇਆ ਪਾਣੀ, ਫਿਲਟਰ ਕੀਤਾ ਹੋਇਆ ਪਾਣੀ, ਜਾਂ ਇਹਦੇ ਵਿੱਚੋਂ ਜਿੰਨੇ ਤੁਸੀਂ ਕਹਿੰਦੇ ਆ ਵੀ ਇਹ ਸਾਰੇ ਕੈਮੀਕਲ ਜੋ ਕੱਢੇ ਹੋਏ ਪਾਣੀ ਦੇ ਨਾਲ ਤੁਸੀਂ ਹੱਥ ਧੋ ਕੇ ਸਾਬਣ ਸਾਫ਼ ਨਹੀਂ ਕਰ ਸਕਦੇ। ਜਿੱਥੇ ਤੁਹਾਡੇ ਹੱਥ ਧੋਣ ਨੂੰ ਇੱਕ ਗਲਾਸ ਲੱਗਦਾ, ਸਾਫ਼ ਹੁੰਦਾ, ਤੁਹਾਡੇ ਹੱਥ ਸਾਫ਼ ਹੋ ਜਾਂਦੇ ਆ, ਉੱਥੇ ਤੁਸੀਂ 4 ਲੀਟਰ 5 ਲੀਟਰ ਪਾਣੀ ਦੇ ਨਾਲ ਵੀ ਹੱਥ ਹੀ ਧੋਈ ਜਾਓਗੇ, ਤੁਹਾਡਾ ਸਾਬਣ ਨਹੀਂ ਲੱਥਣਾ ਉਹਦੇ ਨਾਲ। ਜੇਕਰ ਉਹ ਤੁਹਾਡਾ ਸਾਬਣ ਹੱਥਾਂ ਤੋਂ ਨਹੀਂ ਲਾਹ ਸਕਦਾ ਤੇ ਸਾਡੇ ਅੰਦਰ ਦੀ ਸਫਾਈ ਉਹ ਪਾਣੀ ਕਿਵੇਂ ਕਰ ਸਕਦਾ, ਜਿਹਨੂੰ ਅੱਜ ਫਿਲਟਰ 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 ਕਰਕੇ ਆਪਾਂ ਨੇ ਇੰਨਾ ਪ੍ਰਚਾਰ ਕਰ ਦਿੱਤਾ। ਕਿੱਡੀ ਤਰਾਸਦੀ ਦੀ ਗੱਲ ਆ, ਸਾਡੇ ਪੰਜਾਬ ਦਾ ਦੁੱਧ 50 ਰੁਪਏ ਕਿੱਲੋ ਤੇ ਪਾਣੀ 60 ਰੁਪਏ ਦੀ ਬੋਤਲ। ਕਿੱਡਾ ਤਕੜਾ ਬਿਜ਼ਨਸ ਹੋ ਰਿਹਾ ਤੁਹਾਡੇ ਨਾਲ ਖੇਲ, ਜੋ ਤੁਹਾਡੇ ਨਾਲ ਖੇਡ ਖੇਡ ਰਹੀ ਆ ਨਾ, ਇਹ ਬੜਾ ਖਤਰਨਾਕ ਖੇਡ ਆ ਇਹ। ਨਾਲੇ ਤੁਹਾਡੇ ਪੈਸੇ ਦੀ ਲੁੱਟ ਔਰ ਨਾਲੇ ਤੁਹਾਨੂੰ ਬਿਮਾਰੀਆਂ ਦਿੱਤੀਆਂ ਜਾਂਦੀਆਂ ਇਹਦੇ ਪਾਣੀ ਦੇ ਰਾਹੀਂ। ਸ਼ੁਰੂਆਤ ਹੀ ਇੱਥੋਂ ਹੋ ਗਈ ਗੱਲ। ਸਭ ਤੋਂ ਵੱਡਾ ਇਹ ਖਤਰਨਾਕ ਗੇਮ ਆ। ਅਸੀਂ ਪਾਣੀ ਨੂੰ ਕਿਡਨੀ ਦੇ ਵਿੱਚ ਦੇਖੋ, ਕਿਡਨੀ ਦੇ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਹੈ ਨਾ, ਉਹਨਾਂ ਨੂੰ ਪਾਣੀ ਤੋਂ ਪੀਣ ਤੋਂ ਰੋਕਿਆ ਜਾਂਦਾ ਹੈ, ਪਾਣੀ ਘੱਟ ਪੀਓ, ਪਾਣੀ ਘੱਟ ਪੀਓ। ਹੁਣ ਤੁਸੀਂ ਇੱਕ ਦੱਸੋ ਵੀ ਜਦੋਂ ਪਾਣੀ ਦੀ ਗੱਲ ਆਉਂਦੀ ਆ, ਮੰਨ ਲਓ ਇੱਕ ਕੋਈ ਸੀਵਰੇਜ ਬਲੋਕ ਹੋ ਗਿਆ, ਕੋਈ ਪਾਈਪ ਬਲੋਕ ਹੋ ਗਿਆ, ਪਾਣੀ ਵਾਲਾ ਬਲੋਕ ਪਾਈਪ ਆ ਉਹ ਬਲੋਕ ਹੁੰਦਾ, ਕਿ ਆਪਾਂ ਉਹਦਾ ਪਾਣੀ ਰੋਕ ਕੇ ਉਹਨੂੰ ਕਹੀਏ ਵੀ ਸੁੱਕ ਜਾਵੇ ਪਹਿਲਾਂ, ਅਸੀਂ ਫੇਰ ਇਹਨੂੰ ਚਲਾਵਾਂਗੇ, ਜਾਂ ਉਹਨੂੰ ਪਾਣੀ ਨਾਲ ਹੀ ਸਾਫ਼ ਕੀਤਾ ਜਾ ਸਕਦਾ? ਉਹਨੂੰ ਪਾਣੀ ਨਾਲ ਹੀ ਸਾਫ਼ ਕੀਤਾ ਜਾ ਸਕਦਾ ਨਾ, ਤੇ ਫਿਰ ਪਾਣੀ ਇਹ ਰੋਕਿਆ ਜਾਂਦਾ, ਫਿਰ ਸਾਡੀਆਂ ਕਿਡਨੀਆਂ ਦੀ ਜਿਹੜੀ ਜਾਲੀ ਆ ਉਹ ਤਾਂ ਬਿਲਕੁਲ ਸੁੱਕ ਜਾਂਦੀ ਆ, ਜਿਹੜਾ ਉੱਥੇ ਦਾ ਮਟੀਰੀਅਲ ਆ ਉਹ ਸੁੱਕ ਕੇ ਬਿਲਕੁਲ ਕਿਡਨੀਆਂ ਨੂੰ ਸ਼ਰਿੰਕ ਕਰ ਦਿੰਦਾ।
ਸਾਫ਼ ਕੀਤਾ ਜਾਂਦਾ।
ਸਾਡੀਆਂ ਕਿਡਨੀਆਂ ਸ਼ਰਿੰਕ ਹੁੰਦੀਆਂ ਨੇ ਕਿਉਂਕਿ ਪਾਣੀ ਨਹੀਂ ਮਿਲਦਾ ਉਹਨਾਂ ਨੂੰ। ਫਿਰ ਬੰਦੇ ਦੀ ਫਿਰ ਕਹਿੰਦੇ ਜੀ ਸੇਵਾ ਕਰ ਲਓ। ਇਹ ਪਾਣੀ ਦੀ ਬਦੌਲਤ ਕਿਉਂ ਪਾਣੀ ਘੱਟ ਕਰਦਾ। ਪਾਣੀ ਸਾਡਾ ਸਭ ਤੋਂ ਬਿਹਤਰੀਨ ਦਵਾਈ ਸਾਡੀ ਪਾਣੀ ਆ, ਜਿਹੜਾ ਅੱਜ ਸਾਡਾ ਖਰਾਬ ਹੋਇਆ। ਇਹਦੇ ਵਿੱਚ ਅੱਜ ਮੈਂ ਸਾਰੇ ਦਰਸ਼ਕਾਂ ਨੂੰ ਇਹ ਬੇਨਤੀ ਕਰੂੰਗਾ ਕਿ ਇਹਨੂੰ ਅਲਕਾਲਾਈਨ ਕਰਨ ਵਾਸਤੇ, ਇਹਨੂੰ ਵਧੀਆ ਰੱਖਣ ਵਾਸਤੇ ਜ਼ਹਿਰੀਲਾ ਪਾਣੀ ਜਿਹੜਾ ਵੀ ਹੈਗਾ, ਚਾਹੇ ਜਿੱਦਾਂ ਵੀ ਆਪਾਂ ਨੋਰਮਲ ਪਾਣੀ ਜਿਹੜਾ ਸਮਰਸੀਬਲ ਦਾ ਲੈਂਦੇ ਆ ਨਾ, ਉਹ ਨੋਰਮਲ ਪਾਣੀ ਲੈ ਲਓ, ਉਹਨੂੰ ਤੁਸੀਂ ਇੱਕ ਵਾਰੀ ਗਰਮ ਕਰ ਲਓ, ਉਬਾਲ ਲਓ ਇੱਕ ਵਾਰੀ। ਇੱਕ ਵਾਰੀ ਉਬਾਲ ਕੇ ਫਿਰ ਉਹਨੂੰ ਇਹ ਨਹੀਂ ਹੈਗਾ ਕਿ ਉਬਾਲ ਕੇ ਪੀ ਲੈਣਾ, ਉਹਨੂੰ ਕੱਪੜੇ ਨਾਲ, ਡਬਲ ਕੱਪੜੇ ਦੇ ਨਾਲ ਉਹਨੂੰ ਪੁਣ ਕੇ ਰੱਖ ਲਓ। 5 ਲੀਟਰ 10 ਲੀਟਰ ਜਿੰਨਾ ਤੁਸੀਂ ਪੀਣਾ ਉਹ ਪਾਣੀ ਇੱਕ ਵਾਰੀ ਗਰਮ ਕਰਨਾ। ਫਿਰ ਉਹ ਪਾਣੀ ਦੇ ਵਿੱਚ ਤੁਸੀਂ ਉਹਨੂੰ ਅਲਕਾਲਾਈਨ ਕਰਨ ਵਾਸਤੇ ਦੋ ਤਰ੍ਹਾਂ ਦਾ ਅਲਕਾਲਾਈਨ ਹੋ ਜਾਂਦਾ। ਜੇ ਤੁਸੀਂ ਸਬਜ਼ੀਆਂ ਦੇ ਨਾਲ ਕਰਨਾ, ਵਿੱਚ ਆਪਣਾ ਪੁਦੀਨਾ, ਨਿੰਬੂ ਅਤੇ ਆਪਣਾ ਖੀਰਾ ਵਗੈਰਾ ਕੱਟ ਕੇ ਪਾਤਾ, ਜਿਵੇਂ ਆਪਣਾ ਪਾਇਆ ਹੋਇਆ, ਇਹਨੂੰ ਸਵੇਰੇ ਕੱਟ ਕੇ ਪਾਤਾ, ਸ਼ਾਮ ਤੱਕ ਵਰਤ ਸਕਦੇ ਹੋ, ਰਾਤ ਨੂੰ ਫਿਰ ਪਾ ਦਿਓ, ਦੂਜੇ ਦਿਨ ਵਰਤ ਸਕਦੇ ਹਾਂ ਆਪਾਂ। ਸਭ ਤੋਂ ਵਧੀਆ ਇਹ ਹੋ ਗਿਆ।
ਟੇਸਟ ਦੇ ਵਿੱਚ ਹਲਕਾ ਜਿਹਾ ਤੁਹਾਨੂੰ ਲੱਗੂਗਾ, ਲੇਕਿਨ ਵਧੀਆ ਲੱਗਦਾ। ਜੇ ਤੁਸੀਂ ਸਬਜ਼ੀ ਨਹੀਂ ਪਾਉਣੀ, ਫਿਰ ਫਰੂਟ ਵਾਲੇ ਪਾਸੇ ਆ ਜਾਓ, ਸੰਤਰਾ ਪਾ ਲਓ, ਸੇਬ ਪਾ ਲਓ, ਚੁਕੰਦਰ ਪਾ ਲਓ ਕੱਟ ਕੇ, ਠੀਕ ਆ, ਉਹਨੂੰ ਪਾ ਕੇ ਪਾਣੀ ਦੇ ਵਿੱਚ ਰੱਖੋ ਤੇ ਇਹ ਪਾਣੀ ਪੀਓ। ਹੁਣ ਪਾਣੀ ਪੀਓਗੇ ਤਾਂ ਇਹਦੇ ਪਾਣੀ ਦਾ ਸਵਾਦ ਤੇ ਆਮ ਪਾਣੀ ਦੇ ਸਵਾਦ ਦਾ ਫਰਕ ਰਹਿਣਾ ਹੈ। ਹੁਣ ਰਹੀ ਗੱਲ ਹੱਥ ਧੋਣ ਦੀ, ਤੁਸੀਂ ਹੁਣ ਇਸ ਸਾਬਣ ਲੈ ਕੇ ਇਸ ਪਾਣੀ ਦੇ ਨਾਲ ਹੱਥ ਧੋਵੋਗੇ ਨਾ, ਇੱਕੋ ਗਲਾਸ ਤੁਹਾਡੇ ਹੱਥ ਸਾਫ਼ ਕਰ ਦੂਗਾ। ਤੇ ਜੇ ਤੁਸੀਂ ਵਾਟਰ ਫਿਲਟਰ ਵਾਲਾ ਪਾਣੀ ਲਓਗੇ ਤੇ 4-5 ਲੀਟਰ ਦੀਆਂ ਬੋਤਲਾਂ 'ਚ ਲੱਗਣਗੀਆਂ, ਤਾਂ ਤੁਹਾਡੇ ਹੱਥ ਦਾ ਸਾਬਣ ਸਾਫ਼ ਕਰਨਾ। ਇਹ ਗਿਆ ਹੋਇਆ ਅੰਦਰ, ਇਹ ਸਾਡੇ ਲੀਵਰ ਦੀ ਸਫਾਈ ਕਰੂਗਾ, ਸਾਡੀ ਕਿਡਨੀ ਦੀ ਸਫਾਈ ਕਰੂਗਾ, ਗੰਦ ਮੰਦ ਇਹਨੇ ਕੱਢਣਾ। ਜਦੋਂ ਆਪਾਂ ਇਹ ਪੀਣ ਲੱਗ ਜਾਂਦੇ ਹਾਂ, ਸਾਡੇ ਨਾ ਕਿਡਨੀਆਂ ਦੇ ਵਿੱਚੋਂ ਇੱਕਦਮ ਇੰਨੀ ਮਤਲਬ ਸਮੈਲ ਆਉਣ ਲੱਗ ਜਾਂਦੀ ਆ ਪਿਸ਼ਾਬ ਰਾਹੀਂ, ਜਿਹੜੀ ਜੰਮਿਆ ਹੋਇਆ ਨਾ ਝੱਗ ਆਉਣ ਲੱਗ ਜਾਂਦੀ ਆ। ਇੱਕ ਦਿਨ ਦੋ ਦਿਨ ਤਾਂ ਇੱਦਾਂ ਨਿਕਲਦੀ ਆ ਵਿੱਚੋਂ, ਉਹ ਤੋਂ ਬਾਅਦ ਫਿਰ ਬਿਲਕੁਲ ਸਾਫ਼। ਚਾਹੇ ਸ਼ੂਗਰ ਦਾ ਪੇਸ਼ੈਂਟ ਵੀ ਹੋਵੇ, ਉਹਨਾਂ ਦਾ ਵਾਸ਼ਰੂਮ ਕਰਨ ਦਾ ਇੱਕ ਮਤਲਬ ਹੈ, ਜੇ ਇਹ ਪੀਣ ਲੱਗ ਗਏ ਨਾ, ਝੱਗ ਵੀ ਨਹੀਂ ਬਣਦੀ। ਇੰਨੀ ਸਾਫ਼ ਹੋਣ ਲੱਗ ਜਾਂਦਾ। ਫਿਰ ਪਾਣੀ ਦੇਖੋ ਕਿੱਥੇ ਖੜੇ ਆਪਾਂ,
ਸਰੀਰ ਨੂੰ ਪੂਰਾ ਸਾਫ਼ ਕਰ ਦਿੰਦਾ,
ਪੂਰਾ ਡੀਟੌਕਸ ਕਰ ਦਿੰਦਾ ਹੈ।
ਮਤਲਬ ਇਹ ਗੱਲ ਆ ਵੀ ਕੋਈ ਵੱਡਾ ਖਰਚਾ ਨਹੀਂ, ਕੋਈ ਗੋਲੀ ਨਹੀਂ, ਕੋਈ ਕੁਛ ਨਹੀਂ, ਪਾਣੀ ਨਾਲ ਹੀ ਸਰੀਰ ਨੂੰ ਡਿਟੌਕਸ ਕੀਤਾ ਜਾ ਸਕਦਾ।
ਬਿਲਕੁਲ, ਕੁਦਰਤ ਦਾ ਨਿਯਮ ਹੀ ਅੰਦਰ ਆ। ਉਹਨੇ ਸਾਡੀ ਮਸ਼ੀਨਰੀ ਐਡੀ ਲੰਬੀ, ਐਡੀ ਜ਼ਬਰਦਸਤ ਬਣਾਈ ਆ, ਇਸ ਮਸ਼ੀਨਰੀ ਵਰਗੀ ਕੋਈ ਮਸ਼ੀਨਰੀ ਨਹੀਂ ਬਣੀ। ਅੱਜ ਖਾਂਦੇ ਆਪਾਂ, ਅੱਜ ਦਾ ਖਾਧਾ ਹੋਇਆ ਦੇਖੋ ਹੌਲੀ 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 45 ਦਿਨ, 60 ਦਿਨ, 90 ਦਿਨ ਤੱਕ ਦਾ ਪ੍ਰੋਸੈਸ ਚੱਲਦਾ ਰਹਿੰਦਾ। ਉਹਦੇ ਵਿੱਚੋਂ ਹੀ ਦੇਖੋ ਸਾਡਾ ਬਲੱਡ, ਅੱਖਾਂ ਵਾਸਤੇ ਵਾਈਟ ਹੈ ਤੇ ਸਕਿਨ ਵਾਸਤੇ ਜੋ ਵੀ ਸਾਰਾ ਕੁਝ ਅੰਦਰੋਂ ਹੀ ਪੈਦਾ ਹੁੰਦਾ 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 90 ਦਿਨ ਲੱਗ ਜਾਂਦੇ ਨੇ। ਐਡੀ ਲੰਬੀ ਰਿਫਾਈਨਰੀ ਆ ਇਹ, ਉਹਨੇ ਕੀ ਕੀ ਬਣਾਉਣਾ ਹੈ, ਹੱਡੀਆਂ ਵਾਸਤੇ ਅਲੱਗ, ਅੱਖਾਂ ਵਾਸਤੇ ਅਲੱਗ, ਸਰੀਰ ਨੂੰ ਅਲੱਗ। ਤੇ ਇਹ ਖੜੀ ਕਿੱਥੇ ਹੈ? ਦੇਖੋ, ਕੁਦਰਤ ਦੇ ਨਾਲ ਜੇ ਆਪਾਂ ਜੁੜੇ ਰਹਾਂਗੇ, ਕੁਦਰਤ ਦੀਆਂ ਬਣੀਆਂ ਚੀਜ਼ਾਂ ਦੇ ਨਾਲ ਜੁੜੇ ਰਹਾਂਗੇ, ਬੈਟਰ। ਉਹ ਤੋਂ ਬਾਅਦ ਪਾਣੀ ਤੋਂ ਬਾਅਦ ਆ ਗਈ ਧਰਤੀ ਦੀ ਗੱਲ ਲਾ ਲਈਏ, ਮਿੱਟੀ ਦੀ ਗੱਲ ਲਾ ਲਈਏ। ਅੱਜ ਮਿੱਟੀ ਦਾ ਤੁਹਾਡਾ ਚੈਨਲ ਆ, ਅੱਜ ਕੱਲ੍ਹ ਮਿੱਟੀ 'ਤੇ ਵੀ ਕਰਦੇ ਹਾਂ। ਮਿੱਟੀ ਦੇ ਨਾਲ ਜਿੰਨਾ ਚਿਰ ਅਸੀਂ ਜੁੜੇ ਰਹੇ ਹਾਂ, ਜਿੰਨਾ ਚਿਰ ਅਸੀਂ ਮਿੱਟੀ ਦੇ ਨਾਲ ਖੇਡਦੇ ਰਹੇ ਹਾਂ, ਬਚਪਨ ਤੋਂ ਅਸੀਂ ਛੋਟੇ ਛੋਟੇ ਮਿੱਟੀ ਦੇ ਵਿੱਚ ਪੈਰ ਫਸਾ ਫਸਾ ਖੇਡਦੇ ਰਹੇ ਹਾਂ, ਕਬੱਡੀ ਖੇਡਦੇ ਰਹੇ ਹਾਂ, ਜਾਂ ਜਿਵੇਂ ਵੀ ਭਲਵਾਨੀ ਕਰਦੇ ਹੈ ਨਾ, ਜਿੰਨਾ ਚਿਰ ਮਿੱਟੀ ਦੇ ਵਿੱਚ ਤੁਸੀਂ ਖੇਡਦੇ ਹੋ, ਤੁਹਾਨੂੰ ਐਨਰਜੀ, ਤੁਹਾਨੂੰ ਉਹ ਮਿਨਰਲ ਜਿਹੜੇ ਕੁਦਰਤੀ ਤੌਰ 'ਤੇ, ਜਿਵੇਂ ਹਰ ਇੱਕ ਬੂਟਾ ਹੁੰਦਾ, ਉਹ ਅੰਬ ਦਾ, ਅੰਗੂਰਾਂ ਦਾ, ਨਿੰਬੂ ਦਾ, ਜਿਹੜਾ ਮਰਜ਼ੀ ਫਰੂਟ ਆ, ਜਿਹੜੀ ਮਰਜ਼ੀ ਸਬਜ਼ੀ ਆ, ਲੇਕਿਨ ਧਰਤੀ ਇੱਕ ਆ, ਹਰ ਇੱਕ ਬੂਟੇ ਨੂੰ ਅਲੱਗ ਅਲੱਗ ਤਰ੍ਹਾਂ ਦਾ ਇੱਕ ਰਸ ਪ੍ਰਦਾਨ ਕਰਦੀ ਆ ਅਤੇ ਸਾਨੂੰ ਉਹ ਅਲੱਗ ਅਲੱਗ ਫਰੂਟ ਦਿੰਦੀ ਆ। ਐਸੇ ਤਰ੍ਹਾਂ ਜਦੋਂ ਅਸੀਂ ਮਿੱਟੀ ਦੇ ਨਾਲ ਜੁੜੇ ਰਹਿੰਦੇ ਹਾਂ, ਸਾਨੂੰ ਕੁਦਰਤੀ ਤੌਰ 'ਤੇ ਸਾਰਾ ਕੁਛ ਹੀ ਮਿਲਦਾ। ਜਦੋਂ ਤੋਂ ਅਸੀਂ ਪੱਕੇ ਫਰਸ਼ ਲਾ ਲਏ, ਅਸੀਂ ਜਰਾਬਾਂ ਪਾ ਲਈਆਂ, ਅਸੀਂ ਬੂਟ ਪਾ ਲਏ, ਅਸੀਂ ਧਰਤੀ ਨੂੰ ਟੱਚ ਕਰਨਾ ਆਪਣੇ ਆਪ ਨੂੰ ਉਹ ਸਮਝ ਲਿਆ ਵੀ ਪਤਾ ਨਹੀਂ ਕੀ ਹੋਣਾ ਹੈ ਨਾ, ਪੈਰ ਨੂੰ ਮਿੱਟੀ ਵੀ ਨਾ ਲੱਗੇ, ਬਸ ਜਦੋਂ ਤੋਂ ਅਸੀਂ ਮਿੱਟੀ ਤੋਂ ਲੱਗੇ, ਅਸੀਂ ਗਮਲੇ ਦੇ ਬੂਟੇ ਵਾਲੇ ਰਹਿ।
ਮਿੱਟੀ ਵੀ ਨਾ ਲੱਗੇ।
ਹੁਣ ਇੱਕ ਬੂਟਾ ਧਰਤੀ 'ਚ ਲੱਗਿਆ ਹੋਇਆ, ਉਹਦੀ ਗਰੋਥ ਤੇ ਗਮਲੇ ਵਾਲੇ ਬੂਟੇ ਦੀ ਗਰੋਥ ਦਾ ਫਰਕ ਆ। ਅੱਜ ਅਸੀਂ ਗਮਲੇ ਦੇ ਬੂਟੇ ਆ।
ਮਿੱਟੀ ਤੇ ਪਾਣੀ, ਇਹਨਾਂ ਦੋਹਾਂ ਦੇ ਨਾਲ ਸਾਨੂੰ ਜੁੜ ਕੇ ਰਹਿਣਾ ਚਾਹੀਦਾ।
ਨਹੀਂ, ਮਿੱਟੀ ਨਾਲ ਤੁਸੀਂ ਕਹਿ ਰਹੇ ਹੋ ਵੀ ਅਸੀਂ ਸ਼ੂਜ਼ ਪਾ ਲਏ ਨੇ, ਅਸੀਂ ਜਰਾਬਾਂ ਪਾ ਲਈਆਂ ਤੇ ਪਹਿਲਾਂ ਪਹਿਲਾਂ ਫਾਇਦਾ ਕੀ ਹੁੰਦਾ ਸੀ ਇਸ ਦਾ?
ਟੁੱਟ ਗਏ ਅਸੀਂ। ਪਹਿਲਾਂ ਦੇਖੋ, ਪਹਿਲਾ ਫਾਇਦਾ ਇਹੀ ਆ, ਤੁਹਾਨੂੰ ਦੱਸਿਆ ਵੀ ਜਿਵੇਂ ਹਰ ਇੱਕ ਧਰਤੀ ਦੇ ਵਿੱਚੋਂ ਬੂਟੇ ਨੂੰ, ਹਰ ਇੱਕ ਫਸਲ ਨੂੰ, ਹਰ ਇੱਕ ਤਰ੍ਹਾਂ ਤਰ੍ਹਾਂ ਦੇ ਮਤਲਬ ਫਰੂਟਸ ਨੂੰ ਉਹੀ ਧਰਤੀ ਕਿਸੇ ਨੂੰ ਖਟਾਸ ਦਿੰਦੀ ਆ, ਕਿਸੇ ਨੂੰ ਮਿਠਾਸ ਦਿੰਦੀ ਆ, ਕਿਸੇ ਨੂੰ ਅਲੱਗ ਰਸ ਦਿੰਦੀ ਆ।
ਮਿੱਟੀ
ਐਸੇ ਤਰ੍ਹਾਂ ਸਾਡੀ ਬਾਡੀ ਦੇ ਜਿੰਨੇ ਸਾਨੂੰ ਚਾਹੀਦਾ, ਜੋ ਵੀ ਚਾਹੀਦਾ, ਉਹ ਸਾਰੇ ਕੈਮੀਕਲ ਪੂਰੇ ਕਰਦੀ ਆ ਧਰਤੀ ਚੋਂ, ਮਿੱਟੀ ਚੋਂ ਪੂਰੇ ਹੁੰਦੇ ਆ, ਪੈਰਾਂ ਦੇ ਥਰੂ ਹੀ ਪੂਰੇ ਹੁੰਦੇ ਆ।
ਪੈਰਾਂ ਦੇ ਥਰੂ ਪੂਰੇ।
ਜੀ, ਅਸੀਂ ਅੱਜ ਮਿੱਟੀ ਤੇ ਪੈਰ ਧਰਨੀ ਸਮਝ ਲਿਆ ਵੀ ਪਤਾ ਨਹੀਂ ਕੀ ਪਾਪ ਹੋ ਜਾਊਗਾ।
ਮਤਲਬ ਜੇ ਬੰਦੇ ਨੇ ਸਵਸਥ ਰਹਿਣਾ ਤਾਂ ਦਿਨ ਦੇ ਵਿੱਚ ਜਰਾਬਾਂ ਲਾ ਕੇ
ਨੰਗੇ ਪੈਰੀ ਮਿੱਟੀ ਦੇ ਨਾਲ ਖੇਡਣਾ ਚਾਹੀਦਾ, ਮਿੱਟੀ ਦੇ ਵਿੱਚ ਤੁਰਨਾ ਚਾਹੀਦਾ, ਤਾਂ ਕਿ ਸਾਡੇ ਅੰਦਰ ਸਾਰਾ ਪੂਰਾ ਉਹਦਾ ਜਿਸ ਚੀਜ਼ ਦੀ ਘਾਟ ਆ ਉਹੀ ਪੂਰੀ ਹੋਊਗੀ। ਹਾਂ, ਆਪਾਂ ਵਿਟਾਮਿਨ ਡੀ ਦੀਆਂ ਗੋਲੀਆਂ ਖਾ ਲਈਆਂ, ਵੱਧ ਖਾ ਲਈ, ਵੱਧ ਗਿਆ। ਪਰ ਜੇ ਤੁਸੀਂ ਇਦਾਂ ਜੁੜੇ ਰਹੋਗੇ ਤਾਂ ਨੈਚੁਰਲ ਬਰਾਬਰ ਰਹੂਗਾ, ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਵੱਧ ਜਾਊਗਾ।
ਬਹੁਤ ਜ਼ਿਆਦਾ ਵੱਧ ਜਾਊਗਾ।
ਹਾਂ, ਇਦਾਂ ਨਹੀਂ, ਨਾ ਘਟੂਗਾ।
ਨਾ ਘਟੂਗਾ। ਤੁਸੀਂ ਇੱਕ ਨਾ ਨੁਸਖਾ ਦੱਸਿਆ ਸੀ, ਬੜਾ ਮਸ਼ਹੂਰ ਹੋਇਆ ਸੀ। ਮੈਂ ਕਹਾਂਗਾ ਇੱਕ ਵਾਰੀ ਫੇਰ ਤੋਂ ਲੋਕਾਂ ਨਾਲ ਜ਼ਰੂਰ ਉਹ ਸਾਂਝਾ ਕਰੋ ਵੀ ਕਾਹਦਾ ਨੁਸਖਾ ਸੀਗਾ।
ਕਿਹੜਾ?
ਜਿਹੜਾ ਤੁਸੀਂ ਰਾਜਿਆਂ ਮਹਾਰਾਜਿਆਂ ਦਾ ਨੁਸਖਾ ਦੱਸਿਆ ਸੀਗਾ।
ਅੱਛਾ। ਦੇਖੋ, ਉਹ ਜਿਹੜਾ ਨੁਸਖਾ ਹੈ ਤਾਂ ਰਾਜੇ ਮਹਾਰਾਜਿਆਂ ਦਾ ਸ਼ਾਹੀ ਨੁਸਖਾ ਸੀਗਾ। ਪਿਛਲੀ ਵਾਰੀ ਮੈਂ ਤੁਹਾਨੂੰ ਸਾਰੀ ਮੇਰੇ ਖਿਆਲ ਬੁੱਕ ਦੇ ਦਰਸ਼ਨ ਵੀ ਕਰਾਏ ਸੀ ਪਈ ਆ, ਤੇ ਉਹ ਗ੍ਰਸਤੀ ਜੀਵਨ ਵਾਸਤੇ ਬਹੁਤ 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 ਕਾਰਗਰ ਸਿੱਧ ਹੋਇਆ, ਜਿਹਦੇ ਵਿੱਚ